ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਆਪਾਂ ਆ ਗਏ ਆਪਣੇ ਸੈਟਅਪ ਤੇ, ਤੇ ਹੁਣ ਕਰਦੇ ਆਂ ਸ਼ੌਂਕ, ਨਾਲੇ ਕਰਦੇ ਆਂ ਗੱਲਾਂ ਬਾਤਾਂ। ਚੰਨੋ ਮੁਰਗੀ ਲਈ ਆ ਖੋਲ, ਨਾਲ ਇਹਦੇ ਬੱਚੇ ਖੋਲ ਲਏ ਆ, ਕਿਉਂਕਿ ਜਿੱਦਣ ਦੇ ਬੱਚੇ ਨਿਕਲੇ ਆ ਇਹਨਾਂ ਨੂੰ ਬਾਹਰ ਨਹੀਂ ਕੱਢਿਆ ਮੈਂ। ਤੇ ਮੈਂ ਕਿਹਾ ਚਲੋ ਅੱਜ ਇਹਨਾਂ ਦਾ ਸ਼ੌਂਕ ਕਰਾਉਂਦੇ, ਨਾਲ ਇਹਨਾਂ ਨੂੰ ਬਾਹਰ ਕੱਢਦੇ ਆ, ਨਾਲ ਮੁਰਗੀ ਨੂੰ ਵੀ ਖੋਲ ਲਿਆ। ਤੇ ਉਹ ਪਰਲੀ ਸਾਈਡ ਮਾਰਿਓ ਝਾਤੀ, ਆਪਣਾ ਸਲੇਟੀ ਪੱਠਾ ਫਿਰਦਾ, ਨਾਲ ਉਹ ਬੱਚੇ ਲਈ ਫਿਰਦਾ ਪੀਲੇ ਮੁਰਗੇ ਦੇ, ਉਹਨਾਂ ਨੂੰ ਵੀ ਖੋਲ੍ਹਿਆ ਹੋਇਆ। ਮੈਂ ਕਿਹਾ ਇਹਨਾਂ ਨੂੰ ਫਿਰਤ ਦਿੰਦੇ, ਕਿਉਂਕਿ ਅੱਜ ਮੌਸਮ ਵਧੀਆ ਸੀਗਾ, ਹਵਾ ਹੁਵਾ ਚੱਲਦੀ ਪਈ ਆ। ਤੇ ਇੱਕ ਛੁੱਟੀ ਸੀਗੀ ਸਵੇਰ ਦਾ, ਉੱਦਾਂ ਮੈਂ ਯਾਰ ਦਫ਼ਤਰੀ ਕੰਮਾਂ 'ਚ ਹੀ ਫਸਿਆ ਹੋਇਆ। ਤੇ ਬਾਕੀ ਜਾਨਵਰ ਵੀ ਸੇਲ 'ਤੇ ਪਾਏ ਸੀਗੇ, ਤੇ ਦੋ ਜਗ੍ਹਾ ਚੱਲਦੀ ਪਈ ਸੀ ਗੱਲਬਾਤ, ਲੇਕਿਨ ਉਹ ਬਾਈ ਹੁਣੀ ਨਿਕਲੇ ਅੰਬਾਲੇ ਦੇ, ਇੱਕ ਦਿੱਲੀ ਤੋਂ, ਤੇ ਇੱਕ ਦੋਸਤ ਆਪਣਾ ਜੰਮੂ ਤੋਂ ਸੀਗਾ, ਤੇ ਬਣੀ ਨਹੀਂ ਗੱਲ ਯਾਰ ਡਿਲੀਵਰੀ ਦੀ। ਬਾਕੀ ਉੱਦਾਂ ਮੈਂ ਪਤਾ ਕੀਤਾ ਆ, ਕਿਹਾ ਆ, ਬਾਕੀ ਜੇ ਬਣ ਗਈ ਗੱਲਬਾਤ, ਡਿਲੀਵਰੀ ਦਾ ਹੋ ਗਿਆ ਮਸਲਾ ਹੱਲ, ਤੇ ਆਪਾਂ ਡਿਲੀਵਰੀ ਕਰਾਂਗੇ। ਤੇ ਤੁਸੀਂ ਜਦ ਤਦ ਤੱਕ ਸ਼ੌਂਕ ਕਰੋ, ਠੀਕ ਹੈ, ਤੇ ਆਪਣੇ ਸ਼ੌਂਕ ਨੂੰ ਦੇਖੋ ਕਿਵੇਂ ਆਪਾਂ ਸ਼ੌਂਕ ਕਰਦੇ ਹਾਂ, ਕਿੱਦਾਂ ਬਰੀਡ ਬਣਾਈ ਦੀ ਆ। ਤੇ ਆਪਣੀ ਬਿੰਗਮ ਮੁਰਗੀ ਦੇ ਬੱਚੇ ਅੱਜ ਹਜੇ ਹੋਏ ਆ ਵੀਹ ਬਾਈ ਦਿਨ ਦੇ। ਕਾਫੀ ਬੰਦੇ ਮੰਗਦੇ ਆ ਦੋਸਤ, ਮੈਂ ਉਹਨਾਂ ਨੂੰ ਦੱਸ ਦਿੰਦਾ ਮੈਂ ਬਿੰਗਮ ਬੱਚੇ ਸੇਲ ਨਹੀਂ ਕਰਨੇ ਅਜੇ। ਉਹਨਾਂ ਨੂੰ ਨਾ ਸੇਲ ਕਰਨ ਦਾ ਕਾਰਨ ਦੱਸ ਦਿੰਦਾ ਆ, ਉਹਦੇ ਵਿੱਚ ਬਿੰਗਮ ਮਾਦੀਆਂ ਮੈਂ ਰੱਖਣੀਆਂ ਆ ਤੇ ਉਹ ਮੈਂ ਤਿਆਰ ਕਰਨੀਆਂ ਆ, ਤੇ ਇਸ ਲਈ ਮੈਂ ਉਹਨਾਂ ਨੂੰ ਸੇਲ ਨਹੀਂ ਪਾ ਰਿਹਾ, ਨਹੀਂ ਤਾਂ ਹੁਣ ਨੂੰ ਉਹ ਤਾਂ ਕਦੋਂ ਦੇ ਵਿਕ ਜਾਣੇ ਸੀ। ਇੱਕ ਬੱਚਾ ਜਿਹੜਾ ਆਪਾਂ ਸੇਲ ਨਹੀਂ ਕੀਤਾ, ਉਹ ਆਪਣੇ ਦੋਸਤ ਨਾਲ ਕਹਿ ਲਓ ਵੀ ਪਿਆਰ ਹੀ ਆ, ਤੇ ਉਹਨੂੰ ਉਹ ਉਹ ਵੀ ਦੋ ਹੀ ਕਹਿੰਦਾ ਲੈ ਕੇ ਜਾਣੇ, ਕਹਿੰਦਾ ਮੁੱਲ ਦਿੰਦਾ, ਪੈਸੇ ਦਿੰਦਾ ਸੀਗਾ, ਤੇ ਲੇਕਿਨ ਆਪਾਂ ਇੱਕ ਬੱਚਾ ਉਹ ਦੇ ਦਿੱਤਾ ਸੀ। ਅੱਠ ਬੱਚੇ ਸੀਗੇ, ਸੱਤ ਬੱਚੇ ਆਪਣੇ ਕੋਲ ਫਿਰਦੇ ਆ, ਜੋ ਆਪਾਂ ਸੇਲ ਨਹੀਂ ਕਰਨੇ। ਨਾ ਸੇਲ ਕਰਨ ਦਾ ਕਾਰਨ ਇਹੀ ਆ ਕਿ ਬਿੰਗਮ ਜਾਨਵਰ ਮਿਲਦਾ ਘੱਟ ਆ, ਤੇ ਮੇਰਾ ਇਰਾਦਾ ਮੈਨੂੰ ਲੱਗਦਾ ਵੀ ਆ ਉਹਦੇ ਵਿੱਚੋਂ ਬਿੰਗਮ ਮੁਰਗੀਆਂ ਨਿਕਲਣਗੀਆਂ, ਸੋਹਣੀਆਂ ਨਿਕਲਣਗੀਆਂ ਪੀਲੀਆਂ, ਤੇ ਆਪਾਂ ਗਾਂਹ ਸ਼ੌਂਕ ਕਰਾਂਗੇ। ਫਿਰ ਜਦੋਂ ਜ਼ਿਆਦਾ ਬੱਚੇ ਬਣ ਜਾ ਬਣ ਜਾਣਗੇ ਫਿਰ ਆਪਾਂ ਸੇਲ ਵੀ ਕਰਾਂਗੇ। ਇੱਦਾਂ ਦੀ ਗੱਲ ਨਹੀਂ ਕਿ ਆਪਾਂ ਸੇਲ ਹੀ ਨਹੀਂ ਕਰਨੇ, ਸੇਲ ਵੀ ਕਰਾਂਗੇ ਜਦੋਂ ਜ਼ਿਆਦਾ ਬੱਚੇ ਬਣ ਗਏ। ਇਸ ਕਰਕੇ ਮੇਰਾ ਭਰਾ, ਜਿਹੜੇ ਬੱਚੇ ਸੇਲ ਹੁੰਦੇ ਆ ਉਹਨਾਂ ਦਾ ਰੇਟ ਪੁੱਛਿਆ ਕਰੋ ਤੁਸੀਂ, ਜਿਹੜੇ ਬੱਚੇ ਨਹੀਂ ਸੇਲ ਹੁੰਦੇ ਉਹਨਾਂ ਦਾ ਰੇਟ ਪੁੱਛਣ ਲੱਗ ਪੈਂਦੇ ਆ, ਇੱਦਾਂ ਨਹੀਂ ਸਵਾਦ ਆਉਂਦਾ ਯਾਰ, ਠੀਕ ਆ। ਬਾਕੀ ਇੱਧਰ ਦੇਖ ਲਓ, ਹਿਟਲਰ ਹੁਣੀ ਆ ਗਿਆ ਇੱਧਰ, ਮੁਰਗੀਆਂ ਆਪਣੀਆਂ ਸੱਦ ਇੱਧਰ। ਉਹ ਮੇਰੇ ਲਈ ਬਾਜਰਾ ਇੱਥੇ ਰੱਖਿਆ ਹੋਇਆ ਸੀਗਾ, ਇਹ ਸਵੇਰ ਦਾ ਤਕਰੀਬਨ ਖੁੱਲ੍ਹਾ ਹੀ ਸੀਗਾ। ਇਹਦੇ ਨਾਲ ਜਿਹੜੀ ਮੁਰਗੀ ਇਹਨੇ ਵੀ ਪਹਿਲਾਂ ਅੰਡਾ ਰੱਖ ਦਿੱਤਾ, ਮੈਂ ਤੁਹਾਨੂੰ ਦਿਖਾਉਂਦਾ। ਜੇ ਮੁਰਗੀ ਦੇ ਬੱਚੇ ਪੱਚੀ ਤੋਂ ਛੱਬੀ ਦਿਨ ਦੇ ਬੱਚੇ ਹੋਏ ਆ, ਪਹਿਲਾਂ ਅੰਡਾ ਰੱਖ ਗਈ ਆ।
ਤੁਹਾਨੂੰ ਦਿਖਾਉਣਾ। ਆ ਆ ਆ ਆ ਆ ਖੁੱਡੇ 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 ਖੁੱਡੇ। ਚਾਂਦਨੀ ਆਇਆ ਉਰੇ, ਚਾਂਦਨੀ। ਇਹ ਚਾਂਦਨੀ ਆ, ਦੂਜੀ ਹੈਗੀ ਆ ਮੰਦੋਤਰੀ, ਉਹ ਪਿੱਛੇ ਆ ਗਈ ਆ। ਉਹ ਜਿਹੜੀ ਪਿੱਛੇ ਮੁਰਗੀ ਤੁਰੀ ਆਉਂਦੀ ਆ, ਆਪਣੇ ਮੁਰਗ ਪਾਰਸ ਦੀ ਧੀ, ਉਹਨੇ ਅੱਜ ਪਹਿਲਾਂ ਅੰਡਾ ਰੱਖ ਦਿੱਤਾ ਇਸੇ ਮੁਰਗੇ ਨਾਲ, ਇਹਨੇ ਲਾਈ ਹੋਈ ਆ। ਇਹਨਾਂ ਦੋਨਾਂ ਨੂੰ ਇਸ ਨਾਲ ਹੀ ਰੱਖਾਂਗੇ, ਮੁਰਗਾ ਚੇਂਜ ਨਹੀਂ ਕਰਾਂਗੇ। ਨਾ ਚੇਂਜ ਕਰਨ ਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਤਾਂ ਇਹ ਮੁਰਗੀਆਂ ਪੀਲੇ ਖਾਨਦਾਨ ਵਿੱਚੋਂ ਆ, ਪੀਲੀਆਂ ਆ। ਦੂਸਰੇ ਨੰਬਰ 'ਤੇ ਇਹ ਜਿਹੜੀਆਂ ਮੁਰਗੀਆਂ ਆ, ਮੁਰਗਾ ਪੈਰਵਾਜ ਆ, ਠੀਕ ਹੈ, ਅਤੇ ਮੁਰਗੀਆਂ ਥੋੜ੍ਹੀਆਂ ਟਿਕ ਕੇ ਚੱਲਣ ਵਾਲੀਆਂ ਆ। ਅਤੇ ਮੈਂ ਇਹਨਾਂ ਨਾਲ ਟਿਕਵੇਂ ਜਿਹੇ ਬੱਚੇ ਬਣਾਉਣ ਨੂੰ ਵੀ, ਯਾਨੀ ਕਿ ਦਮ ਦੇ ਵਿੱਚ ਬਣਾ ਜਾਣ ਬੱਚੇ, ਕੁੱਟਣ ਵੀ, ਕੁੱਟ ਖਾਣ ਵੀ, ਇਹ ਚੀਜ਼ ਬਣਾ ਰਿਹਾ ਮੇਨਲੀ, ਤੁਹਾਨੂੰ ਦੱਸ ਦਿੰਦਾ। ਬਾਕੀ ਤੁਸੀਂ ਇਹਨਾਂ ਜਾਨਵਰਾਂ ਦਾ ਸ਼ੌਂਕ ਕਰੋ, ਇਹਨਾਂ ਤੋਂ ਬਣੇ ਹੋਏ ਬੱਚਿਆਂ ਦਾ ਵੀ ਸ਼ੌਂਕ ਕਰਾਊਂਗਾ। ਆਹ ਜਿਹੜੀ ਮਾਦੀ ਆ ਚਿੱਟ ਨਲੀ ਦੀ ਆ, ਉਹ ਜਿਹੜੀ ਆ ਪੀਲੀ ਨਲੀ ਦੀ ਆ, ਚਿੱਟੀਆਂ ਅੱਖਾਂ ਦੀਆਂ ਮਾਦੀਆਂ ਦੋਨੇ। ਕੈਮਰਾ ਟਿਕਾਉਂਦੇ ਆ। ਬਾਕੀ ਦੋਸਤੋ, ਬਰੀਡ ਦਾ ਯਾਰ ਹਿਸਾਬ ਹੁੰਦਾ, ਬਰੀਡ ਜਿਹੜੀ ਹੈ ਨਾ, ਮੁਰਗਬਾਜੀ ਲੈਣ ਆ, ਬੱਚੇ ਬਣਾਉਣੇ ਕਢਾਉਣੇ, ਇਹ ਬਹੁਤ ਲੰਬੀ ਲਾਈਨ ਆ, ਇਹਦੇ ਲਈ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਠੀਕ ਹੈ। ਇਕੱਲੇ ਬੱਚੇ ਬਣਾਉਣੇ ਜਾਂ ਪਾਲਣੇ ਕਹਿ ਲਓ ਵੀ ਇਹ ਇਹ ਕੋਈ ਇਹ ਤਾਂ ਯਾਨੀ ਕਿ ਕਹਿ ਲਓ ਵੀ ਗੱਲ ਨਹੀਂ ਹੈਗੀ। ਇਹਦੇ ਲਈ ਨਸਲ ਬਣਾਉਣ ਲਈ, ਜੋੜੇ ਲਾਉਣ ਲਈ, ਜੋੜਾ ਫਿੱਟ ਬਿਠਾਉਣ ਲਈ, ਠੀਕ ਆ, ਕਾਫੀ ਟਾਈਮ ਲੱਗ ਜਾਂਦਾ ਯਾਰ। ਐਵੇਂ ਇੱਕ ਦੋ ਮਹੀਨਿਆਂ ਦੀ ਗੱਲ ਨਹੀਂ ਹੁੰਦੀ ਵੀ ਕਹਿ ਦਿਓ ਮੁਰਗਾ ਲੈ ਆਂਦਾ, ਮੁਰਗੀ ਲਾ ਤੀ, ਨਾਲ ਛੱਡ ਦਿੱਤਾ ਅਤੇ ਬੱਚੇ ਬਣ ਗਏ। ਇੱਦਾਂ ਨਹੀਂ ਬਰੀਡ ਬਣਦੀ। ਇੱਦਾਂ ਤੁਸੀਂ ਰੰਗ ਬਣਾ ਸਕਦੇ ਆ, ਪਰ ਨਸਲ ਨਹੀਂ ਬਣਾ ਸਕਦੇ। ਨਸਲ ਬਣਾਉਣ ਲਈ ਟਾਈਮ ਲੱਗਦਾ ਮੇਰਾ ਭਰਾ। ਮੇਰੀਆਂ ਗੱਲਾਂ ਕਈਆਂ ਨੂੰ ਚੁੱਭਣੀਆਂ ਵੀ ਆ, ਠੀਕ ਆ, ਅਤੇ ਪਰ ਮੈਂ ਸੱਚ ਬੋਲਦਾ ਹੁੰਦਾ, ਸੱਚ ਹੀ ਕਹਿੰਦਾ। ਨਸਲ ਬਣਾਉਣ ਨੂੰ ਟਾਈਮ ਲੱਗਦਾ ਆ, ਤੁਸੀਂ ਰੰਗ ਬਣਾ ਸਕਦੇ ਆ ਮਿਲਦੇ ਜੁਲਦੇ, ਠੀਕ ਹੈ, ਪਰ ਨਸਲ ਨਹੀਂ ਬਣਦੀ ਇੱਦਾਂ। ਨਸਲ ਬਣਾਉਣ ਨੂੰ ਟਾਈਮ ਲੱਗਦਾ ਅਤੇ ਪਿੜਾਂ 'ਚ ਲਿਜਾਣ ਨੂੰ ਉਦੋਂ ਜ਼ਿਆਦਾ ਟਾਈਮ ਲੱਗਦਾ। ਅਤੇ ਕਿਸੇ ਵੀ ਮੁਰਗੇ ਦਾ ਰਿਜ਼ਲਟ ਹੈ, ਜਿੱਦਾਂ ਹੁਣ ਆਹ ਮੁਰਗਾ, ਇਹਦੇ ਮੈਂ ਬੱਚੇ ਸੇਲ ਕਰਨ ਦਿਆਂ, ਇਹਦੇ ਇਹਦਾ ਰਿਜ਼ਲਟ ਜਿਹੜਾ ਨਾ ਮੈਂ ਤੁਹਾਨੂੰ ਦੱਸ ਦਿੰਦਾ ਆ, ਡੇਢ ਦੋ ਸਾਲ ਬਾਅਦ ਆਉਣਾ ਅਸਲੀ ਰਿਜ਼ਲਟ ਜਿਹੜਾ। ਮਹੀਨੇ ਬਾਅਦ ਜਾਂ ਦੋ ਮਹੀਨੇ ਰਿਜ਼ਲਟ ਨਹੀਂ, ਉਹਨੂੰ ਮੈਂ ਰਿਜ਼ਲਟ ਨਹੀਂ ਮੰਨਦਾ। ਬੱਚੇ ਤਾਂ ਯਾਰ ਇੱਕੀਆਂ ਦਿਨਾਂ ਬਾਅਦ ਆ ਜਾਂਦੇ ਆ, ਉਹਨੂੰ ਮੈਂ ਰਿਜ਼ਲਟ ਨਹੀਂ ਮੰਨਦਾ। ਅਸਲੀ ਰਿਜ਼ਲਟ ਨਾ ਜਿਹੜੀ ਅਸਲੀ ਰਿਜ਼ਲਟ ਵਾਲੀ ਗੱਲ ਆ, ਉਹ ਸਾਲ ਡੇਢ ਸਾਲ 'ਤੇ ਜਾ ਕੇ ਪਤਾ ਲੱਗਦੀ, ਜਦੋਂ ਜਾਨਵਰ ਦੇ ਬੱਚੇ ਜਾ ਕੇ ਪਿੜ ਦੇ ਵਿੱਚ ਲੜਦੇ ਆ, ਉੱਥੇ ਆਪਣਾ ਦਮਖਮ ਦਿਖਾਉਂਦੇ ਆ। ਆਪਣਾ ਇੱਕ ਪੱਠਾ ਜੰਮੂ ਦੇ ਵਿੱਚ ਬਾਜੀ ਵਿਨਰ ਹੋਇਆ ਪਿਛਲੇ ਮਹੀਨੇ, ਆਪਣਾ ਜਿਹੜਾ ਗਲਵਾ ਬਿੰਗਮ ਫਿਰਦਾ, ਇੱਕ ਸਲੇਟੀ ਪੱਠਾ ਨਹੀਂ ਫਿਰਦਾ, ਉਹਦਾ ਭਰਾ। ਅੱਜ ਮਨੀ ਬਾਈ ਦਾ ਫੋਨ ਆਇਆ ਸੀ ਫਗਵਾੜੇ ਵਾਲੇ ਦਾ। ਉਹਨੇ ਗਾਂਹ ਉਹਦਾ ਕੋਈ ਦੋਸਤ ਆ ਜੰਮੂ ਦੇ ਵਿੱਚ, ਉਹਨਾਂ ਉਹਦਾ ਲਿਹਾਜੀ ਆ, ਪਿਆਰ ਆ, ਅਤੇ ਉਹ ਮੈਨੂੰ ਦੱਸਦਾ ਸੀ, ਕਹਿੰਦਾ ਉਹ ਪੱਠਾ ਮੈਂ ਗਾਂਹ ਸ਼੍ਰੀਨਗਰ ਭੇਜਤਾ। ਮੇਰੇ ਕੋਲ ਉਹ ਗਿਆ ਸੀਗਾ ਬਾਈ ਅਜੇ ਦੇ ਕੋਲ, ਅਤੇ ਉਹਨੇ ਸ਼੍ਰੀਨਗਰ ਭੇਜਤਾ ਅਤੇ ਉੱਥੇ ਜਾ ਕੇ ਉਹ ਪੱਠਾ ਬਾਜੀ ਵਧਿਆ ਆ। ਮੂਹਰਲਾ ਪੱਠਾ ਕੁੱਟ-ਕੁੱਟ ਕੇ ਤੁਰ ਗਿਆ ਦੌਂ 'ਚ। ਅਤੇ ਹਿਸਾਬ ਲਾ ਲਓ ਜਿਹੜਾ ਆਪਣੇ ਵਾਲਾ ਪੱਠਾ ਸੀ, ਉਹਨੇ ਕੁੱਟਿਆ ਵੀ, ਕੁੱਟ ਖਾਧੀ ਵੀ, ਠੀਕ ਹੈ, ਕੁੱਟਿਆ ਵੀ, ਕੁੱਟ ਖਾਧੀ ਵੀ। ਐਂਡ 'ਤੇ ਉਹ ਕੁੱਕੜ ਜਿਹੜਾ ਉਹਨਾਂ ਦਾ ਮੂਹਰਲੀ ਪਾਰਟੀ ਵਾਲਿਆਂ ਤੁਰ ਗਿਆ ਅਤੇ ਆਪਣਾ ਪੱਠਾ ਵਿਨਰ ਹੋਇਆ, ਠੀਕ ਹੈ। ਉਹ ਮਨੀ ਬਾਈ ਦਾ ਫੋਨ ਆਇਆ ਸੀ ਅੱਜ, ਉਹ ਆਪਾਂ ਪੱਠਾ ਸੇਲ ਕੀਤਾ ਅਜੇ ਬਾਈ ਮਲੇਸ਼ੀਆ ਵਾਲੇ ਨੂੰ, ਠੀਕ ਹੈ। ਅਤੇ ਮੈਂ ਤਾਂ ਹੀ ਕਹਿੰਦਾ ਹੁੰਦਾ, ਮੇਰੀ ਜਿਹੜੀ ਬਣਾਈ ਹੋਈ ਨਸਲ ਆ, ਇੰਨੀ ਜਲਦੀ ਤੁਸੀਂ ਕਹਿ ਲਓ ਵੀ ਜੇ ਤੁਸੀਂ ਕਹਿ ਲਓ ਛੇਆਂ ਸੱਤਾਂ ਮਹੀਨਿਆਂ 'ਚ ਤੁਹਾਨੂੰ ਰਿਜ਼ਲਟ ਮਿਲ ਜੂਗਾ, ਛੇਆਂ ਸੱਤਾਂ ਮਹੀਨਿਆਂ 'ਚ ਰਿਜ਼ਲਟ ਨਹੀਂ ਮਿਲਦਾ ਮੇਰਾ ਭਰਾ ਯਾਰ। ਇਹ ਮੁਰਗਬਾਜੀ ਇੱਕ ਤਪੱਸਿਆ ਆ, ਇੱਕ ਮਿਹਨਤ ਆ ਯਾਰ, ਠੀਕ ਹੈ, ਇਹਦੇ ਲਈ ਸਾਲਾਂ ਲੱਗ ਜਾਂਦੇ ਆ। ਜੇ ਤੁਸੀਂ ਦਿਨਾਂ ਦੇ ਵਿੱਚ ਕਹਿੰਦੇ ਆ ਵੀ ਬੱਚੇ ਕਢਾ ਲੈ, ਲੜਾ ਲੈ, ਇੱਦਾਂ ਨਹੀਂ, ਇੱਦਾਂ ਕੁਛ ਨਹੀਂ ਬਣਦਾ ਜੁੜਦਾ। ਇੱਦਾਂ ਤੁਸੀਂ, ਮੈਂ ਉਹੀ ਕਹੂੰਗਾ ਗੱਲਬਾਤ, ਰੰਗ ਬਣਾ ਸਕਦੇ ਆ ਪਿੜਾਂ 'ਚ ਲਿਜਾ ਕੇ, ਅਸਲੀ ਗੱਲਬਾਤ ਪਤਾ ਲੱਗਦੀ। ਹੁਣ ਇਸ ਮੁਰਗੇ ਦੇ ਬੱਚੇ ਆ, ਠੀਕ ਹੈ, ਬਣਾਉਂਦਾ ਪਿਆ ਆ ਮੈਂ। ਜਿਹੜਾ ਦੋਸਤ ਸਾਂਭ ਲੂਗਾ, ਲੈ ਜੂਗਾ ਜਾਂ ਸਾਂਭੂਗਾ, ਠੀਕ ਹੈ। ਅਤੇ ਮੈਂ ਦਾਅਵੇ ਨਾਲ ਕਹਿੰਦਾ ਆ ਇਸ ਚੀਜ਼ ਦਾ, ਆਪਾਂ ਰੱਬ ਤੋਂ ਡਰ ਕੇ ਕਹਿੰਦੇ, ਮਾਣ ਨਹੀਂ ਇਸ ਇਸ ਚੀਜ਼ ਦਾ, ਲੇਕਿਨ ਦਾਅਵੇ ਨਾਲ ਇਸ ਚੀਜ਼ ਨੂੰ ਆਪਾਂ ਕਹਿੰਦੇ ਹਾਂ ਕਿ ਇਹਦੇ ਬੱਚੇ ਲੜਨਗੇ, ਠੀਕ ਹੈ। ਲੇਕਿਨ ਇਹ ਆ ਕਿ ਜਦੋਂ ਨੌ ਦਸ ਮਹੀਨੇ ਦਾ ਜਾਨਵਰ ਹੋ ਜੂ ਤਿਆਰ, ਉਦੋਂ ਉਦੋਂ ਦੰਗ ਦਿਖਾਊਗਾ ਆਪਣਾ ਪੂਰਾ, ਠੀਕ ਹੈ, ਉਹ ਵੀ ਪਿੜ 'ਚ ਹੀ ਆ ਗਏ, ਠੀਕ ਹੈ। ਐਵੇਂ ਹੀ ਕਹਿ ਲਓ ਵੀ ਤਪਾਈਆਂ ਲੈ ਲਈਆਂ ਜਾਂ ਇੱਦਾਂ ਕਰ ਲਿਆ ਜਾਂ ਉੱਦਾਂ ਕਰ ਲਿਆ, ਇੱਦਾਂ ਨਹੀਂ ਸਵਾਦ, ਪਿੜ 'ਚ ਹੀ ਆ ਗਿਆ ਅਸਲੀ ਸਵਾਦ। ਅਤੇ ਤੀਸਰੀ ਗੱਲ, ਹੋਰ ਗੱਲਬਾਤ ਤੁਹਾਨੂੰ ਮੈਂ ਦੱਸਦਾ। ਹੁਣ ਮੇਰੇ ਕੋਲ ਪਾਰਸ ਮੁਰਗ ਸੀਗਾ, ਜਿਹਦੀ ਉਹ ਪੱਠੀ ਫਿਰਦੀ ਆ ਪੀਲੀ, ਜਿਹਨੇ ਅੱਜ ਤੁਹਾਨੂੰ ਮੈਂ ਦੱਸਿਆ ਪਹਿਲਾਂ ਅੰਡਾ ਰੱਖ ਦਿੱਤਾ, ਉਹ ਪਰੇ ਫਿਰਦੀ ਆ। ਉਹਦਾ ਰਿਜ਼ਲਟ ਮੇਰੇ ਤੋਂ ਕਦੋਂ ਆਇਆ ਸੀਗਾ? ਜਦੋਂ ਮੁਰਗਾ ਇਸ ਦੁਨੀਆ ਤੋਂ ਚਲ ਗਿਆ। ਕਿੰਨੀ ਉਮਰ ਦਾ ਹੋ ਗਿਆ ਸੀਗਾ ਉਹ? ਮੇਰੇ ਕੋਲੋਂ ਲੈ ਕੇ ਗਿਆ ਸੀਗਾ ਕੁਰੂਕਸ਼ੇਤਰ ਹਰਿਆਣਾ ਵਿੱਚ ਸ਼ੌਂਕੀ ਭਰਾ, ਜਦੋਂ ਲੈ ਕੇ ਗਿਆ ਸੀਗਾ ਉਹ ਮੁਰਗਾ ਸੀਗਾ ਦੋ ਕੁ ਸਾਲਾਂ ਦਾ ਸੀਗਾ, ਠੀਕ ਹੈ। ਅਤੇ ਹਿਸਾਬ ਲਾ ਲਓ ਵੀ ਉਦੋਂ ਬਾਅਦ ਉਹ ਉਹਦੇ ਕੋਲ ਚਲ ਗਿਆ, ਮੈਂ ਬੱਚੇ ਬਣਾਏ ਅਤੇ ਉਹੀ ਸਾਲ ਦੋ ਡੇਢ ਸਾਲ, ਉਹੀ ਦੋ ਸਾਲ ਬਾਅਦ ਜਾ ਕੇ ਰਿਜ਼ਲਟ ਆਇਆ, ਦੇਖ ਲਓ, ਦੋ ਸਾਲ ਬਾਅਦ ਜਾ ਕੇ ਫਿਰ ਉਹਦੇ ਪੱਠਿਆਂ ਦਾ ਰਿਜ਼ਲਟ ਆਇਆ। ਕਿਸੇ ਜਿਹੜੇ ਜਿਹੜੇ ਦੋਸਤ ਕੋਲ ਗਏ ਸੀ, ਉਹਨਾਂ ਨੇ ਫੋਨ ਕਰਕੇ ਮੈਨੂੰ ਦੱਸਿਆ, ਭਾਜੀ ਅਸੀਂ ਇੱਥੇ ਲੜਾਇਆ, ਇੱਥੇ ਜਿੱਤਿਆ। ਕਿਸੇ ਨੇ ਫੋਨ ਕੀਤਾ, ਭਰਾ ਇੱਥੇ ਲੜਾਇਆ, ਐਂਡ 'ਤੇ ਬਹਿ ਗਿਆ ਵਿੱਚ ਪਰ ਤੁਰਿਆ ਨਹੀਂ, ਹਾਰ ਗਿਆ। ਉਹਨਾਂ ਨੇ ਵੀ ਫੋਨ ਕਰ ਕਰ ਦੱਸਿਆ। ਯਾਨੀ ਕਿ ਉਹੀ ਦੋ ਸਾਲ ਬਾਅਦ ਅਸਲੀ ਰਿਜ਼ਲਟ ਆਉਂਦਾ ਭਰਾ। ਵੀ ਮੈਂ ਤੁਹਾਨੂੰ ਕਹਾਂ, ਇੱਕੀਆਂ ਦਿਨਾਂ 'ਚ ਬੱਚੇ ਤਾਂ ਸਾਰੇ ਬੰਦੇ ਬਣਾ ਲੈਂਦੇ ਆ, ਠੀਕ ਹੈ। ਜਿਹੜੇ ਬੰਦਾ ਮੁਰਗਾ ਮੁਰਗੀ ਲਿਆ ਕੇ ਛੱਡ ਦਿੰਦੇ, ਉਹਨਾਂ ਨੇ ਬੱਚੇ ਤਾਂ ਬਣਾਉਣੇ ਹੀ ਆ। ਅਸਲੀ ਰਿਜ਼ਲਟ ਆਉਣ ਨੂੰ ਲੱਗ ਜਾਂਦਾ ਸਾਲ, ਦੋ ਸਾਲ ਲੱਗ ਜਾਂਦੇ ਆ, ਠੀਕ ਹੈ, ਫਿਰ ਹੀ ਰਿਜ਼ਲਟ ਨਿਕਲਦਾ ਜਦੋਂ ਪਿੜ 'ਚ ਜਾਂਦਾ ਕੁੱਕੜ। ਤਪਾਈਆਂ 'ਚ ਨਹੀਂ, ਇਕੱਲੀ ਤਪਾਈ ਲੈ ਕੇ ਉਹ ਤਪਾਈਆਂ ਤਪੂਈਆਂ ਦੇ ਵਿੱਚ ਤਾਂ ਬਹੁਤ ਕੁਛ ਹੋ ਜਾਂਦਾ ਯਾਰ।
ਪਾਈਆਂ ਦੀ ਗੱਲ ਵੱਖਰੀ ਹੁੰਦੀ ਆ, ਪੈਟ 'ਚ ਆ ਕੇ ਅਸਲੀ ਪਤਾ ਲੱਗਦਾ ਜਦੋਂ ਯਾਨੀ ਕਿ ਬਰਾਬਰ ਦੇ ਨੂੰ ਬਰਾਬਰ ਦਾ ਟੱਕਰਦਾ, ਸਿੱਧੀ ਜਿਹੀ ਗੱਲ ਆ। ਅਤੇ ਬਾਕੀ ਅੰਡਰਟੇਕਰ ਦੀ ਵੀ ਮੈਂ ਗੱਲ ਕਰਦਾ, ਅੰਡਰਟੇਕਰ ਦੇ ਜਿਹੜੇ ਪੱਠੇ ਆ, ਅੰਡਰਟੇਕਰ ਆਪ ਹੁਣ ਹੋ ਗਿਆ ਦੇਖ ਲਓ, ਮੈਂ ਲੈ ਕੇ ਆਇਆ ਸੀਗਾ ਜਦੋਂ, ਮੈਂ ਦੱਸਦਾ ਤੁਹਾਨੂੰ, ਜਦੋਂ ਮੈਂ ਲੈ ਕੇ ਆਇਆ ਸੀਗਾ ਬਾਡੀਆਂ ਸੀ, ਅਤੇ ਮੇਰੀ ਪ੍ਰਮੋਸ਼ਨ ਹੋਈ ਆ ਬਾਈ ਦਸ ਦੋ ਨਹੀਂ ਤੇਰ੍ਹਾਂ ਦਸ ਦੋ ਹਜ਼ਾਰ ਬਾਈ ਦੇ ਵਿੱਚ। ਸੱਤਵੇਂ ਮਹੀਨੇ ਦੋ ਹਜ਼ਾਰ ਬਾਈ 'ਚ ਮੈਂ ਪੇਪਰ ਦਿੱਤਾ ਸੀ, ਦਸਵੇਂ ਮਹੀਨੇ ਮੈਂ ਪਾਸ ਹੋਇਆ ਹਾਂ, ਅਤੇ ਉਦੋਂ ਮੈਂ ਕਪੂਰਥਲੇ ਗਿਆ। ਹਾਂ, ਮੈਂ ਨਵੇਂ ਪਿੰਡ ਸੀਗਾ, ਇੱਕੀ ਸੰਨ ਦੇ ਵਿੱਚ ਮੈਂ ਅੰਡਰਟੇਕਰ ਲੈ ਕੇ ਆਇਆ ਸੀ। ਇੱਥੋਂ ਅੰਦਾਜ਼ਾ ਲਾ ਲਓ ਵੀ ਇੱਕੀ ਸੰਨ ਦਾ ਅਖੀਰ ਅਖੀਰਲੇ ਅਖੀਰਲਾ ਮਹੀਨਾ ਚੱਲਦਾ ਸੀਗਾ ਇੱਕੀ ਦਾ, ਜਦੋਂ ਮੈਂ ਅੰਡਰਟੇਕਰ ਲੈ ਕੇ ਆਇਆ। ਮੈਨੂੰ ਲੱਗਦਾ ਗਿਆਰ੍ਹਵੇਂ ਨਹੀਂ ਅਖੀਰਲਾ ਨਹੀਂ, ਹਾਂ ਸੱਤਵਾਂ ਛੇਵਾਂ ਸੱਤਵਾਂ ਕੁ ਮਹੀਨਾ ਚੱਲਦਾ ਸੀ, ਪੂਰੀ ਗਰਮੀ ਸੀ ਚਰਮ ਸੀਮਾ 'ਤੇ ਜਦੋਂ ਅਸੀਂ ਲੈ ਕੇ ਆਏ ਸੀ। ਮੈਂ ਨਵੇਂ ਪਿੰਡ ਸੀਗਾ, ਡਿਊਟੀ ਤੋਂ ਆਇਆ ਅਤੇ ਮੇਰੇ ਨਾਲ ਮੁੰਡਾ ਸ਼ੌਂਕ ਕਰਦਾ ਹੁੰਦਾ ਸੀ, ਅਤੇ ਅਸੀਂ ਉਦੋਂ ਉਹ ਮੈਨੂੰ ਕਹਿੰਦਾ ਭਾ ਮੁਰਗਾ ਮਿਲਦਾ ਪਰ ਦੰਦੀਆਂ ਵੱਢਦਾ, ਆਪਾਂ ਲੈਣਾ ਆ, ਕਹਿੰਦਾ ਮੁਰਗਾ ਚੱਲੀਏ ਲੈਣ, ਜੇ ਲੈਣਾ ਤਾਂ ਦੱਸ। ਅਸੀਂ ਚੱਲ ਗਏ। ਉਹ ਬੰਦਾ ਕਹਿੰਦਾ ਵੀ ਕੁੱਕੜ ਜਦੋਂ ਅਸੀਂ ਹੱਥ 'ਚ ਫੜ ਕੇ ਦੇਖਿਆ ਦੰਦੀਆਂ ਵੱਢਦਾ ਅੰਡਰਟੇਕਰ। ਅਤੇ ਹਿਸਾਬ ਲਾ ਲਓ ਇੱਕੀ ਦੇ ਵਿੱਚ ਮੇਰੇ ਤੋਂ ਆਇਆ ਉਹ, ਅਤੇ ਇੱਕੀ ਬਾਈ ਬਾਈ 'ਚ ਮੈਂ ਕਪੂਰਥਲੇ ਜਾਣਾ ਸੀ, ਉਦੋਂ ਮੈਂ ਇਹਨੂੰ ਸੇਲ ਕਰਦਾ ਸੀ। ਅਤੇ ਹੁਣ ਮੈਨੂੰ ਦੋ ਸਾਲ ਤਾਂ ਨਕੋਦਰ ਹੀ ਹੋ ਗਿਆ ਦੇਖ ਲਓ ਪੋਸਟਿੰਗ ਨੂੰ, ਤਿੰਨ ਚਾਰ ਪਾ ਲਾ ਕੇ ਤਿੰਨ ਚਾਰ ਸਾਲ ਮੇਰੇ ਕੋਲ ਆਏ ਨੂੰ ਹੋਇਆ ਇਹਨੂੰ। ਅਤੇ ਇਹਦਾ ਰਿਜ਼ਲਟ ਹੁਣ ਆਉਣਾ ਸ਼ੁਰੂ ਹੋਇਆ, ਦੇਖ ਲਓ ਕਦੋਂ ਦਾ ਮੈਂ ਬੱਚੇ ਬਣਾਉਂਦਾ। ਇਹਦੇ ਬੱਚੇ ਮੁ ਮੁਕਤਸਰ ਵੀ ਲੜੇ ਆ, ਲੜਾਏ ਬੰਦਿਆਂ ਨੇ, ਫਿਰ ਰੱਬ ਤੁਹਾਡਾ ਕਰੇ ਭਲਾ ਕਲਾਰਾਂ ਕਪੂਰਥਲੇ ਸਾਈਡ ਵੀ ਲੜਾਇਆ ਇਹਦਾ ਪੱਠਾ, ਫੇਰ ਹੀਰਾਂ ਸਾਡੇ ਏਰੀਏ 'ਚ ਵੀ ਇਹਦਾ ਪੱਠਾ ਲੜਿਆ, ਬਾਜੀ ਵਧਿਆ। ਅਤੇ ਬਾਕੀ ਇਹਦੀਆਂ ਇਹ ਪੱਠੀਆਂ ਪੁੱਠੀਆਂ ਤਾਂ ਮੈਂ ਅਣਗਿਣਤ ਸੇਲ ਕੀਤੀਆਂ, ਕਿਉਂਕਿ ਲੱਤਾਂ ਦੇ ਉੱਪਰ ਵਾਲ ਤਾਂ ਜਾਨਵਰ ਲੋਕ ਪਸੰਦ ਬਹੁਤ ਕਰਦੇ ਆ। ਆਪਣੇ ਜਾਨਵਰਾਂ ਦੀ ਆਪਣੇ ਮੂੰਹੋਂ ਤਾਰੀਫ ਨਹੀਂ ਕੀਤੀ ਜਾਂਦੀ, ਜਦੋਂ ਪੈਟ 'ਚ ਹੀ ਆਉਂਦੇ ਯਾਰ ਉਦੋਂ ਹੀ ਪਤਾ ਲੱਗਦਾ। ਇਸ ਕਰਕੇ ਮੈਂ ਤਾਂ ਕਹਿੰਦਾ ਹੁੰਦਾ ਵੀ ਤੁਸੀਂ ਯਾਰ ਦੇਖੋ, ਅੱਜ ਮੈਂ ਵਿਹਲਾ ਸੀਗਾ, ਇੰਨੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕੀਤੀਆਂ, ਅਤੇ ਸਾਰਿਆਂ ਨਾਲੋਂ ਜ਼ਿਆਦਾ ਟਾਈਮ ਰੁਕਣ ਵਾਲਾ ਮੁਰਗ ਮੇਰੇ ਤੋਂ ਅੰਡਰਟੇਕਰ ਹੀ ਆ, ਜਿਹੜਾ ਮੈਂ ਸੇਲ ਨਹੀਂ ਕੀਤਾ। ਕਿਉਂ ਨਹੀਂ ਸੇਲ ਕੀਤਾ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਆ, ਜਿਹੜੇ ਜਾਨਵਰ ਦੇ ਇੰਨੇ ਬੱਚਿਆਂ ਦੀ ਡਿਮਾਂਡ ਹੋਵੇ ਅਤੇ ਮੈਂ ਉਹਨੂੰ ਜਲਦੀ ਸੇਲ ਕਾਹਤੋਂ ਕਰ ਦੂੰਗਾ, ਜਾਂ ਰਿਜ਼ਲਟ ਚੰਗਾ ਹੋਵੇ ਮਾੜਾ ਨਾ ਹੋਵੇ, ਇਸ ਕਰਕੇ ਮੈਂ ਸੇਲ ਨਹੀਂ ਕਰਦਾ। ਰਿਜ਼ਲਟ ਤਾਂ ਚੰਗਾ ਹੀ ਰਿਹਾ ਅਤੇ ਯਾਨੀ ਕਿ ਬਹਿ ਜਾ ਬਹਿ ਜਾ ਕਰਾਈ ਇਹਨੇ ਆਪਣੀ, ਨਾਮ ਹੀ ਕਰਾਇਆ ਆਪਣਾ, ਆਪਣੇ ਨਾਮ ਦੇ ਹਿਸਾਬ ਨਾਲ। ਅਤੇ ਮੈਂ ਉਹੀ ਗੱਲ ਕਹਿੰਦਾ ਐਂਡ 'ਤੇ ਫਿਰ ਉਹੀ ਗੱਲ 'ਤੇ ਆਉਂਦਾ ਵੀ ਯਾਨੀ ਕਿ ਕੋਈ ਵੀ ਜਾਨਵਰ ਆ ਨਾ, ਬਾਕੀ ਮੇਨਲੀ ਹੁੰਦਾ ਜੋੜਾ ਫਿੱਟ ਬੈਠਣ ਦੀ, ਇਕੱਲੇ ਰੰਗ ਦੇਖ ਕੇ ਜਾਂ ਰੰਗ ਬਣਾ ਕੇ ਨਹੀਂ। ਅਤੇ ਜਿੱਦਾਂ ਹੁਣ ਮੇਰੇ ਤੋਂ ਪੀਲੇ ਫਿਰਦੇ ਆ ਅਤੇ ਮੈਂ ਵੀ ਕਹਿ ਹੀ ਸਕਦਾ ਯਾਰ ਵੀ ਮੇਰੇ ਕੋਲ ਪਾਣੀ ਵਾਲੇ ਆ। ਨਾ ਆਪਾਂ ਨਾ ਮੈਂ ਆਪਣੇ ਜਾਨਵਰਾਂ ਨੂੰ ਕਦੇ ਵੀ ਪੰਜਾਬੀ ਕਿਹਾ, ਨਾ ਹੀ ਪਾਣੀ ਵਾਲੇ ਕਹਿੰਦਾ। ਹਾਂ ਮੈਂ ਇਹ ਕਹਿੰਦਾ ਨਾ ਮੇਰੀ ਆਪਣੀ ਬਣਾਈ ਹੋਈ ਨਸਲ ਆ। ਨਸਲ ਕਿੱਦਾਂ ਆਪਣੀ ਬਣਾਈ ਮੈਂ ਕਹਿੰਦਾ, ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ, ਮੇਰੇ ਕੋਲ ਮੇਰੀਆਂ ਮੁਰਗੀਆਂ ਗਾਂਹ ਉਹਦੀਆਂ ਧੀਆਂ, ਠੀਕ ਹੈ, ਉਹਨਾਂ ਦੇ ਗਾਂਹ ਖਾਨਦਾਨ ਤੋਂ ਮੈਂ ਜਾਨਵਰ ਖੜ੍ਹੇ ਕੀਤੇ ਆ। ਇਹ ਨਹੀਂ ਕਿ ਬਾਹਰੋਂ ਮੁਰਗੀਆਂ ਲਿਆ ਕੇ, ਠੀਕ ਹੈ, ਉਹਨਾਂ 'ਤੇ ਜ਼ਿਆਦਾ ਯਕੀਨ ਕਰਨਾ, ਨਾ ਨਾ ਇਹ ਕੰਮ ਨਹੀਂ ਮੇਰਾ। ਮੈਂ ਆਪਣੀਆਂ ਬਣਾਈਆਂ ਹੋਈਆਂ ਮੁਰਗੀਆਂ, ਜਿਨ੍ਹਾਂ ਦੇ ਗਾਂਹ ਮੈਂ ਬੱਚੇ ਬਣਾਉਂਦਾ ਜਾਂ ਲੜਾਉਂਦਾ, ਜਾਂ ਕਹਿ ਲਓ ਵੀ ਜਾਂ ਜਿਹੜੇ ਮੇਰੇ ਤੋਂ ਜਾ ਕੇ ਦੋਸਤ ਲੜਾਉਂਦੇ ਆ, ਬਣਾਈ ਹੋਏ ਮੇਰੇ ਬੱਚੇ, ਯਾਨੀ ਕਿ ਜਿਹੜੀ ਮੈਂ ਬਣਾਉਂਦਾ ਬਰੀਡ, ਠੀਕ ਹੈ। ਇੱਧਰ ਖੜ੍ਹੇ ਆਪਣੇ ਹਿਟਲਰ ਹੁਣੀ ਦੁਬਾਰਾ ਫਿਰ ਆਪਣੇ ਤਾਨ ਦੇ ਵਿੱਚ ਖੜ੍ਹੇ ਆ। ਇੱਧਰ ਲਿਆਉਣਾ ਮੈਨੂੰ, ਚਲੋ ਖੁੱਡੇ 'ਚ ਤਾਰਾਂ ਤੈਨੂੰ ਮੈਂ ਖੁੱਡੇ ਤਾੜਦਾ ਇਹਨੂੰ। ਇੱਕ ਮਿੰਟ, ਤੁਸੀਂ ਤਦ ਤੱਕ ਆਹ ਬੱਚਿਆਂ 'ਤੇ ਫੋਕਸ ਕਰਿਓ। ਮੈਂ ਅੰਡਰਟੇਕਰ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਖੋਲ੍ਹ ਦਿੰਦਾ ਇਹਨਾਂ ਨੂੰ, ਬੰਦ ਹੀ ਕਰ ਦਿੰਦਾ। ਇੱਕ ਮਿੰਟ। ਖੁੱਡੇ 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 ਖੁੱਡੇ। ਆ ਵੀ ਬੱਚੇ ਐਨੂੰ ਲੈ ਕੇ ਆਉਣਾ, ਉਧਰੋਂ ਬਿੱਲੀ ਨਾ ਆ ਜਾਵੇ ਯਾਰ, ਡਰ ਲੱਗਦਾ। ਖੁੱਡੇ ਖੁੱਡੇ। ਠੀਕ ਹੈ, ਆ ਵੀ ਬੱਚੇ ਮੈਂ ਸੇਲ ਤੇ ਪਾਏ ਸੀ, ਲੇਕਿਨ ਅਜੇ ਇਹਨਾਂ ਦਾ ਟਰਾਂਸਪੋਰਟ ਦਾ ਹੋਇਆ ਨਹੀਂ। ਇੱਕ ਬਾਈ ਨਾਲ ਸੌਦਾ ਹੋਇਆ ਸੀ ਯਾਰ ਇਹਨਾਂ ਬੱਚਿਆਂ ਦਾ, ਤੇ ਉਹ ਬਾਈ ਕਹਿੰਦਾ ਯਾਰ ਮੇਰਾ ਮਾੜਾ ਟਾਈਮ ਆ, ਉਹਦੇ ਬਾਈ ਦੇ ਯਾਰ ਮੌਤ ਹੋ ਗਈ ਘਰ ਦੇ ਵਿੱਚ ਕੋਈ, ਤੇ ਇਸ ਕਰਕੇ ਉਹ ਲੈਣ ਨਹੀਂ ਆਇਆ, ਨਹੀਂ ਤਾਂ ਇਹ ਬੱਚੇ ਵਿਕ ਗਏ ਸੀ ਸਮਝ ਲਓ ਆਪਣੇ। ਤੇ ਮੈਂ ਬਾਈ ਨੂੰ ਮੈਂ ਕਿਹਾ ਯਾਰ ਤੈਨੂੰ ਸ਼ੌਂਕ ਜ਼ਰੂਰ ਕਰਾਊਂਗਾ, ਤੂੰ ਮੇਰਾ ਭਰਾ ਰੱਬ ਦਾ ਭਾਣਾ ਮੰਨ ਕੇ ਜਿਹੜਾ ਤੇਰਾ ਮਾੜਾ ਟਾਈਮ ਚੱਲਦਾ ਨਾ ਉਹਨੂੰ ਹੰਢਾ ਹਜੇ, ਕੋਈ ਗੱਲ ਨਹੀਂ, ਚੰਗਾ ਟਾਈਮ ਵੀ ਆ ਜਾਊਗਾ ਯਾਰ, ਠੀਕ ਹੈ। ਇੱਕ ਮਿੰਟ ਯਾਰ, ਕੈਮਰੇ ਨੂੰ ਕੀ ਹੋ ਗਿਆ? ਹਾਂ, ਇੱਥੇ ਸਹੀ ਆ। ਤੇ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਚੰਗਾ ਮਾੜਾ ਟਾਈਮ ਬੰਦੇ ਦੇ ਨਾਲ ਹੀ ਬੰਦੇ 'ਤੇ ਹੀ ਆਉਂਦਾ ਆ, ਤੇ ਕੋਈ ਨਾ ਚੰਗਾ ਵੀ ਆ ਜਾਊਗਾ, ਮਾੜਾ ਜੇ ਆ, ਟੈਨਸ਼ਨ ਨਾ ਲੈ। ਬਾਕੀ ਮੈਂ ਕਿਹਾ ਤੈਨੂੰ ਸ਼ੌਂਕ ਕਰਾ ਦਾਂਗੇ, ਜੇ ਇਹ ਵਿਕ ਗਿਆ ਹੋਰ ਦੇ ਦੂੰਗਾ। ਬੱਚੇ ਆਪਾਂ ਬਥੇਰੇ ਬਣਾਈ ਜਾਣੇ, ਇਹਨਾਂ ਨੂੰ ਤਾੜਦਾ ਮੈਂ। ਖੁੱਡੇ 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 ਖੁੱਡੇ।
ਲਓ ਵੀ ਮਿੱਤਰੋ, ਆਪਾਂ ਅੰਡਰਟੇਕਰ ਲਿਆ ਖੋਲ ਤੇ ਲਾਪਿਆ ਆਪਣਾ ਉਹ ਬੱਚਿਆਂ ਦੇ ਨਾਮ ਬਾਰੇ ਬਸ ਵੀ, ਯਾਨੀ ਕਿ ਮੈਂ ਆ ਗਿਆ ਇੱਧਰ ਨੂੰ, ਛੱਡ ਲਿਆ ਕੈਮਰਾ। ਥੋੜਾ ਜਿਹਾ ਇੱਦਾਂ ਦਾ ਹੀ ਆ, ਫਿੱਕਾ ਜਿਹਾ ਹੋ ਗਿਆ ਯਾਰ, ਪਤਾ ਨਹੀਂ ਖਰੇ ਅੱਜ ਮੌਸਮ ਇੱਦਾਂ ਦਾ। ਬੱਚਿਆਂ ਦੇ ਨਾਮ ਮਾਰੀ ਓਏ। ਠੀਕ ਹੈ, ਅੰਡਰਟੇਕਰ ਆਪਾਂ ਲਿਆ ਖੋਲ। ਮੈਂ ਉਹੀ ਗੱਲ ਕਰਦਾ, ਮੈਂ ਬਾਈ ਨੂੰ ਕਿਹਾ ਯਾਰ ਚੰਗਾ ਮਾੜਾ ਟਾਈਮ ਬੰਦੇ ਤੇ ਹੀ ਹੁੰਦਾ ਮੇਰਾ ਭਰਾ, ਕੋਈ ਗੱਲ ਨਹੀਂ, ਚੰਗਾ ਟਾਈਮ ਆਊਗਾ। ਜਦੋਂ ਤੇਰਾ ਚੰਗਾ ਟਾਈਮ ਆ ਗਿਆ, ਹਜੇ ਤੂੰ ਮੈਨੂੰ ਪਤਾ ਵੀ ਤੇਰਾ ਟਾਈਮ ਉੱਦਾਂ ਦਾ ਥੋੜਾ, ਤੂੰ ਸ਼ੌਂਕ ਕਰ ਲਈ, ਆਪਾਂ ਤੈਨੂੰ ਜਾਨਵਰ ਦੇਵਾਂਗੇ। ਬੱਚੇ ਆਪਾਂ ਬਹੁਤ ਬਣਾਏ ਆ, ਹਜੇ ਬਣਾਈ ਜਾਣੇ ਆ। ਬਾਕੀ ਤੁਸੀਂ ਅੰਡਰਟੇਕਰ ਦਾ ਸ਼ੌਂਕ ਕਰੋ। ਨੂਰ ਜਹਾਂ ਮਾਦੀ, ਇਹ ਇਹ ਜਿਹੜੀ ਮਾਦੀ ਅੰਡਰਟੇਕਰ ਨਾਲ ਵੀ ਜੋੜ ਖਾਂਦੀ ਆ ਤੇ ਇਹ ਬਿੰਗਮ ਨਾਲ ਵੀ ਜੋੜ ਖਾਂਦੀ ਆ। ਤੇ ਇੱਕ ਆਪਾਂ ਮੁਰਗੀ ਅੰਡੇ ਤੇ ਬਿਠਾਈ ਸੀ ਕੱਲ, ਉਹਦੇ ਯਾਰ ਇੱਕ ਕੰਡਾ ਆ, ਦੇਖਿਆ ਨਹੀਂ, ਉਹ ਕੰਡਾ ਲਾ ਕੇ ਅੰਡੇ ਭੰਨ ਲਿਆ ਉਹਨੇ। ਫਿਰ ਉਹਦੇ ਅੰਡੇ ਸਾਰੇ ਸਾਫ਼ ਕੀਤੇ ਤੇ ਫਿਰ ਦੁਬਾਰਾ ਉਹਨੂੰ ਅੰਡਿਆਂ ਤੇ ਬਿਠਾਇਆ। ਬਾਕੀ ਉਹ ਫਿਰਦੀ ਆਪਣੀ ਚੜੇਲ, ਨਾਲ ਉਹਦੇ ਫਿਰਦਾ ਬਿੰਗਮ ਪੱਠਾ ਗਲਵਾ। ਤੇ ਬਾਈ ਪ੍ਰਭ ਨਾਲ ਆਪਣਾ ਵਾਅਦਾ ਆ, ਉਹ ਆਪਾਂ ਨੂੰ ਰੀਲਾਂ ਕੱਢ ਕੱਢ ਕੇ ਭੇਜਦਾ ਰਹਿੰਦਾ ਉੱਧਰਲੀਆਂ ਆਪਣੇ ਕੇਰਲਾ ਸਾਈਡ ਵਾਲਿਆਂ ਦੀਆਂ, ਉਹਨਾਂ ਦੇ ਗਲਵੇ ਬਿੰਗਮ ਬਹੁਤ ਮਸ਼ਹੂਰ ਆ ਨਾ। ਤੇ ਉਹਨੂੰ ਮੈਂ ਕਿਹਾ ਬਾਈ ਤੈਨੂੰ ਆਪਾਂ ਟੈਨਸ਼ਨ ਨਾ ਲੈ, ਗਲਵੇ ਬਿੰਗਮਾਂ ਦਾ ਆਪਾਂ ਤੈਨੂੰ ਸ਼ੌਂਕ ਕਰਾ ਦੇਣਾ, ਬਣਾ ਦੇਣੀ ਬਰੀਡ ਆਪਾਂ ਹੋਰ, ਤਿਆਰੀ ਆ ਬਸ, ਪ੍ਰੋਸੈਸ ਵਿੱਚ ਆ ਕੰਮ। ਤੇ ਚੜੇਲ ਵੀ ਇਹਨਾਂ ਬਿੰਗਮ ਨਾਲ ਕੋਈ ਇਹਦੀ ਆਪਾਂ ਝੋਲ ਡਬਲ ਕਰਾਤੀ, ਮੁਰਗਾ ਬਦਲਤਾ। ਪਹਿਲਾਂ ਇਹ ਅੰਡਰਟੇਕਰ ਨਾਲ ਫਿਰਦੀ ਸੀ, ਬਾਅਦ ਚ ਚੜੇਲ ਜਿਹੜੀ ਹੈ ਇਹਨਾਂ ਆਪਣੇ ਬਿੰਗਮ ਨਾਲ ਹੀ, ਵਿੱਚ ਵਿੱਚ ਪੀਲੇ ਨਾਲ ਵੀ ਇਹ ਜੋੜ ਖਾਂਦੀ, ਬਿੰਗਮ ਨਾਲ ਹੀ ਲਾਤੀ। ਬਾਕੀ ਉਹ ਪਰੇ ਗਲਵੀ ਪੀਲੀ ਜਾ ਕੇ ਬਹਿ ਗਈ ਆ, ਉਹ ਕੁੜਕ ਹੋਣ ਵਾਲੀ ਆ। ਮੈਂ ਅੱਜ ਲੱਗਦਾ ਮੈਂ ਬਿਠਾ ਹੀ ਦੇਣੀ ਆ ਯਾਰ, ਜ਼ਿਆਦਾ ਦਿਨ ਨਹੀਂ ਆਪਾਂ ਪਾਉਣੇ ਮੁੱਕ ਮੁੜ ਕੇ, ਕਿਉਂਕਿ ਇੱਕ ਅੰਡਾ ਬਿੰਗਮ ਦਾ ਪਿਆ, ਬਾਕੀ ਪੀਲੀਆਂ ਦੇ ਆ ਤੇ ਇਹਦੇ ਆ ਅੰਡੇ ਆਪਣੇ ਕੋਲ ਹੈਗੇ ਆ, ਬਿਠਾ ਦਿੰਨੇ ਆ, ਬੱਚੇ ਬਣਾਵਾਂਗੇ। ਤੇ ਬਾਕੀ ਮੇਰੀਆਂ ਗੱਲਾਂ ਦਾ ਮੇਰਾ ਭਰਾ ਗੁੱਸਾ ਗੱਸਾ ਨਾ ਕਰਿਓ, ਆਪਾਂ ਕਿਸੇ ਨੂੰ ਲਾ ਕੇ ਨਹੀਂ ਕਹਿੰਦੇ, ਜੋ ਮੇਰੇ ਦਿਲ 'ਚ ਹੁੰਦੀਆਂ ਉਹ ਮੈਂ ਕਹਿ ਦਿੰਦਾ, ਸਿੱਧੀ ਜਿਹੀ ਗੱਲ ਆ। ਬਾਕੀ ਜਿਹਨੇ ਗੁੱਸਾ ਕਰਨਾ ਕਰ ਵੀ ਲਿਓ, ਠੀਕ ਹੈ, ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਅਤੇ ਠੀਕ ਹੈ, ਮਿਲਦੇ ਆ ਫਿਰ ਅਗਲੇ ਵਲੋਗ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ, ਸਪੋਰਟ ਕਰੋ ਆਪਣੇ ਭਰਾ ਨੂੰ ਦੱਬ ਕੇ, ਸਪੋਰਟ ਤਾਂ ਕਰੋ ਜੇ ਮੇਰੇ ਜਾਨਵਰ ਚੰਗੇ ਲੱਗਦੇ ਆ ਤਾਂ, ਠੀਕ ਹੈ।